ਜੀ ਸਰ, ਅਹ ਜਿਮਨੀ ਚੋਣਾਂ ਦਾ ਜਿਹੜਾ ਬਿਗਲ ਜਿਹੜਾ ਵੱਜ ਚੁੱਕਾ ਹੁਸ਼ਿਆਰਪੁਰ ਦੇ ਵਿੱਚ ਤੇ ਵਾਰਡ ਨੰਬਰ ਸਤਾਈ ਤੋਂ ਇੱਕ ਵੱਡੇ ਕਾਫਲੇ ਦੇ ਨਾਲ ਤੁਸੀਂ ਵੋਟਾਂ ਲੈਣ ਜਾ ਰਹੇ ਹੋ, ਤੇ ਕੀ ਕਹਿਣਾ ਚਾਹੁੰਦੇ ਹੋ, ਕਿਹਨਾਂ ਕਿਹਨੇ ਕੰਮਾਂ ਦੇ ਆਧਾਰ ਤੇ ਜਿਹੜੀਆਂ ਵੋਟਾਂ ਜਿਹੜੀਆਂ ਮੰਗੋਗੇ? ਰਹਿਣ ਦਿਓ।
ਦੇਖੋ, ਪਹਿਲਾਂ ਤਾਂ ਮੈਂ ਤੁਹਾਡਾ ਮੀਡੀਆ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੇ ਵਾਸਤੇ ਥੋੜਾ ਟਾਈਮ ਕੱਢਿਆ। ਸੋ ਇਹ ਜਿਹੜੀਆਂ ਇਲੈਕਸ਼ਨ ਆ ਸਾਡੇ ਵਾਲੀ, ਇਹ ਪਹਿਲੇ ਵੀ ਜਿਹੜੀਆਂ ਦੋ ਚਾਰ ਇਲੈਕਸ਼ਨਾਂ ਅਸੀਂ ਲੜੀਆਂ, ਇਹ ਡਿਵੈਲਪਮੈਂਟ ਦੇ ਆਧਾਰ ਤੇ ਲੜੀਆਂ। ਲੋਕਾਂ ਦੇ ਜਿਹੜੇ ਆ ਮੁੱਢਲੀਆਂ ਸਹੂਲਤਾਂ ਜਿਹੜੀਆਂ ਸੀਵਰੇਜ, ਵਾਟਰ ਸਪਲਾਈ, ਲਾਈਟਾਂ, ਸੜਕਾਂ, ਉਹ ਸਾਰੀਆਂ ਟੋਟਲ ਸਤਾਈ ਨੰਬਰ ਵਾਰਡ ਚੋਂ ਕੰਪਲੀਟ ਕਰਾਈਆਂ। ਕਿਉਂਕਿ ਜਦੋਂ ਦੋ ਹਜ਼ਾਰ ਪੰਦਰਾਂ ਚ ਮੈਂ ਆਇਆ ਸੀ, ਪਾਣੀ ਦੀ ਬੜੀ ਸਮੱਸਿਆ ਸੀਗੀ। ਜਦੋਂ ਮੈਂ ਪੰਦਰਾਂ ਚ ਆਇਆ, ਪੰਜ ਟਿਊਬਵੈੱਲਾਂ ਦਾ ਮੈਂ ਆਪਣੇ ਹੱਥੀਂ ਉਦਘਾਟਨ ਕੀਤਾ। ਸੋ ਇਸ ਵੇਲੇ ਪਾਣੀ ਦੀ ਕੋਈ ਦਿੱਕਤ ਨਹੀਂ, ਹਰ ਚੀਜ਼ ਜਿਹੜੀ ਇਸ ਵੇਲੇ ਪਰਫੈਕਟ ਆ ਸਾਰੀਆਂ। ਸੋ ਬਾਕੀ ਜਿਹੜਾ ਲੋਕਾਂ ਦਾ ਉਤਸ਼ਾਹ ਜਿਹੜਾ ਉਹ ਸਾਡੇ ਪਰਿਵਾਰ ਦੇ ਨਾਲ ਸ਼ੁਰੂ ਤੋਂ ਰਿਹਾ। ਇੱਕ ਇਮਾਨਦਾਰੀ ਤੇ ਇੱਕ ਡਿਵੈਲਪਮੈਂਟ, ਇਹ ਦੋ ਚੀਜ਼ਾਂ ਦੇ ਆਧਾਰ ਤੇ ਵੋਟ ਲੈਣੀ ਆ ਅਸੀਂ। ਨਾ ਤੇ ਕੋਈ ਦੋ ਹਜ਼ਾਰ ਚਾਰ ਤੋਂ ਲੈ ਕੇ ਹੁਣ ਤੱਕ ਸਾਡੇ ਤੇ ਕੋਈ ਦਾਗ ਲੱਗਦਾ ਤੇ ਨਾ ਹੀ ਅੱਗੇ ਲੱਗੇਗਾ। ਲੋਕਾਂ 'ਚ ਵਿਚਰੇ ਆ, ਦੱਸਣ ਦੀ ਲੋੜ ਨਹੀਂ, ਲੋਕ ਪਸੰਦ ਕਰਦੇ ਆ। ਲੋਕਾਂ 'ਚ ਬਹੁਤ ਉਦੋਂ ਦਾ ਖੁਸ਼ੀ ਆ ਜਿੱਦਣ ਦਾ ਸਾਡੇ ਪਰਿਵਾਰ ਦਾ ਨਾਂ ਅਨਾਉਂਸ ਹੋਇਆ। ਪਾਰਟੀ ਦਾ ਹਾਈ ਕਮਾਂਡ ਦਾ ਅਸੀਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਨੂੰ ਟਿਕਟ ਤੇ ਨਵਾਜਿਆ। ਸੋ ਉਹਨਾਂ ਦੀਆਂ ਜਿਹੜੀਆਂ ਦਿੱਤੀਆਂ ਜਿਹੜੀਆਂ ਆਸਾਂ ਨੇ, ਉਹਨਾਂ ਤੇ ਅਸੀਂ ਬਹੁਤ ਖਰੇ ਉਤਰਾਂਗੇ ਤੇ ਸੀਟ ਜਿਹੜੀ ਆ ਜਿੱਤ ਕੇ ਬਹੁਤ ਭਾਰੀ ਬਹੁਮਤ ਦੇ ਨਾਲ ਉਹਨਾਂ ਦੀ ਝੋਲੀ ਪਾਵਾਂਗੇ।
ਹੁੰਦਲ ਸਾਹਿਬ, ਇੱਕ ਇਹ ਵੀ ਚਰਚਾ ਆ ਅ, ਵਾਰਡ ਦੇ ਵਿੱਚ ਵੀ ਬਾਹਰੋਂ ਜਿਹੜਾ ਉਮੀਦਵਾਰ ਦਿੱਤਾ ਗਿਆ।
ਕੋਈ ਬਾਹਰੋਂ ਨਹੀਂ ਜੀ, ਸਾਡੇ ਘਰ ਦਾ ਮੈਂਬਰ ਆ। ਬਾਹਰ ਦਾ ਹੋਵੇ ਤੇ ਜਦੋਂ ਘਰ ਦਾ ਮੈਂਬਰ ਆ, ਉਹ ਕਿਤੇ ਵੀ ਰਹਿ ਸਕਦਾ, ਮੇਰੀ ਗੱਲ ਸੁਣੋ, ਠੀਕ ਹੈ ਨਾ? ਉਹਦਾ ਆਪਣਾ ਘਰ ਆ। ਕਿ ਕੋਈ ਮਜਬੂਰੀਆਂ ਕਰਕੇ ਕੋਈ ਨੌਕਰੀ ਮਿਲ ਜਾਂਦੀ ਆ ਬਾਹਰ ਕਿਸੇ ਨੂੰ, ਕੋਈ ਦਸ ਕੋਈ ਦੋ ਦਿਨ ਵਾਸਤੇ, ਕੋਈ ਦੋ ਸਾਲ ਵਾਸਤੇ ਚਲਾ ਜਾਂਦਾ, ਇਹਦਾ ਮਤਲਬ ਬਾਹਰ ਦਾ ਥੋੜਾ ਕੈਂਡੀਡੇਟ ਹੁੰਦਾ। ਉਹ ਪਰਮਾਨੈਂਟ ਇੱਥੋਂ ਦੇ ਵਸਨੀਕ ਆ। ਹੋ ਸਕਿਆ ਤੇ ਅਸੀਂ ਕੋਸ਼ਿਸ਼ ਇਹ ਕਰਦੇ ਆ, ਹੁਣ ਚੋਣ ਜਾਬਤਾ ਲੱਗਾ, ਬ੍ਰਦਰ ਦੀ ਜਿਹੜੀ ਆ ਬਦਲੀ ਜਿਹੜੀ ਆ ਇੱਥੇ ਕਰਵਾ ਲਾਂਗੇ ਅਸੀਂ, ਕੋਈ ਇਦਾਂ ਦੀ ਕੋਈ ਦਿੱਕਤ ਨਹੀਂ।
ਹੁੰਦਲ ਸਾਹਿਬ, ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ, ਆਪ ਦੀ ਸਰਕਾਰ ਆ, ਇਸ ਦਾ ਕਿੰਨਾ ਕੁ ਬੈਨੀਫਿਟ ਮਿਲੂਗਾ ਇਸ ਵਾਰਡ 'ਚ?
ਮੈਂ ਕਿਹਾ ਜੀ, ਸਰਕਾਰਾਂ ਦੇ ਬੈਨੀਫਿਟ ਮਿਲਦੇ ਨੇ, ਰੂਲਿੰਗ ਪਾਰਟੀ ਆ। ਡਿਵੈਲਪਮੈਂਟ ਆਮ ਆਦਮੀ ਪਾਰਟੀ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਇੱਥੋਂ ਦੇ ਵਿਧਾਇਕ ਬ੍ਰਹਮ ਸ਼ੰਕਰ ਜਿੰਪਾ ਜੀ ਬਹੁਤ ਚੰਗੀ ਪੱਧਰ ਤੇ ਜਿਹੜੇ ਸਤਾਈ ਨੰਬਰ ਦੇ ਵਾ- ਵਾਰਡ ਦੇ ਵਿੱਚ ਕੰਮ ਕਰਵਾਏ ਨੇ। ਮੈਨੂੰ ਦੋ ਸਾਲ ਹੋ ਗਏ ਆਮ ਆਦਮੀ ਪਾਰਟੀ ਜੁਆਇਨ ਕੀਤੇ ਨੂੰ ਤੇ ਇਸ ਵੇਲੇ ਲੋਕ ਪੂਰੇ ਪਿੱਛੇ ਗਵਾਹ ਨੇ, ਦੋ ਕਰੋੜ ਦੇ ਕੰਮ ਅਸੀਂ ਵਾਰਡ ਦੇ ਵਿੱਚ ਲਿਆ ਕੇ ਦਿੱਤੇ ਨੇ। ਕੋਈ ਇਦਾਂ
ਤੇ ਕਿੰਨਾ ਕੁ ਹੁੰਗਾਰਾ ਜਿਹੜਾ ਮਿਲ ਰਿਹਾ ਆਪਣੇ ਵਾਰਡ ਦੇ ਵਿੱਚ?
ਮੈਂ ਕਿਹਾ ਜੀ, ਮੈਂ ਤੁਹਾਨੂੰ ਪਹਿਲਾਂ ਦੱਸ ਬੈਠਾ ਵੀ ਲੋਕ ਇੰਨੇ ਕੁ ਉਤਸ਼ਾਹ ਨੇ ਵੀ ਕੋਈ ਗੱਲ ਹੀ ਨਹੀਂ, ਉਹ ਤਾਂ ਮਤਲਬ ਫੋਨ ਤੇ ਫੋਨ ਕਰੀ ਜਾਂਦੇ ਨੇ। ਅਸੀਂ ਕਿਸੇ ਨੂੰ ਮਤਲਬ ਅਜੇ ਤੱਕ ਅਪਰੋਚ ਨਹੀਂ ਕਰ ਸਕੇ। ਸੋ ਲੋਕਾਂ ਦਾ ਹੀ ਉਤਸ਼ਾਹ ਇੰਨਾ, ਲੋਕ ਹੀ ਬ- ਖੁਸ਼ ਨੇ ਵੀ ਹਾਂ ਇਹ ਪਰਿਵਾਰ ਆ ਗਿਆ।
ਤੇ ਕਿਹੜੇ ਕੈਂਡੀਡੇਟ ਨਾਲ ਮੁਕਾਬਲਾ ਮੰਨਦੇ ਹੋ ਆਪਣਾ?
ਮੁਕਾਬਲਾ ਸਾਡਾ ਕਿਸੇ ਨਾਲ ਨਹੀਂ, ਆਪਣੇ ਮੁਕਾਬਲੇ ਨੂੰ ਅਸੀਂ ਤੋੜ ਦਿੰਨੇ ਆ। ਪਿਛਲੀ ਵਾਰੀ ਤਿੰਨ ਸੌ ਵੋਟ ਦੀ ਲੀਡ ਤੇ ਜਿੱਤੇ ਸੀ, ਉਹਦੇ ਤੋਂ ਉਹਦੇ ਤੋਂ ਉਹ ਤੋਂ ਬਾਅਦ ਪੰਜ ਸੌ ਵੋਟ ਦੀ ਲੀਡ ਤੇ ਜਿੱਤੇ।
ਮੁਕਾਬਲਾ ਹੈ ਹੀ ਨਹੀਂ।
ਯਾਰ ਕਾ ਮੇਰੇ ਖਿਆਲ ਚ ਸਭ ਕੁਝ ਹੱਦਾਂ ਪਾਰ ਕਰ ਜੂਗਾ ਕੰਮ।